ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਜਜ਼ਬਾਤ। ਮੇਰੀ ਭਾਬੀ ਸੁਖਰਾਜ ਵੀਰ ਜੀ ਦੀ ਨਿੱਜੀ ਪਸੰਦ ਸੀ, ਤਾਂ ਹੀ ਸ਼ਾਇਦ ਮਾਂ ਹਰ ਵੇਲੇ ਘੁੱਟੀ ਵੱਟੀ ਜਿਹੀ ਰਿਹਾ ਕਰਦੀ। ਉੱਪਰੋਂ ਉੱਪਰੋਂ ਤੇ ਕੁਝ ਵੀ ਮਹਿਸੂਸ ਨਾ ਹੋਣ ਦਿਆ ਕਰਦੀ, ਪਰ ਅੰਦਰੋਂ ਅੰਦਰੀ ਇੰਜ ਲੱਗਦਾ ਜਿੱਦਾਂ ਕੋਈ ਵੱਡੀ ਜੰਗ ਹਾਰ ਗਈ ਹੋਵੇ। ਅਕਸਰ ਨਿੱਕੇ ਹੁੰਦਿਆਂ ਤੋਂ ਹੀ ਉਸਦੇ ਮੂੰਹੋਂ ਬਸ ਇਹ ਗੱਲ ਸੁਣਦੀ ਆਈ ਸਾਂ ਕਿ ਆਪਣੇ ਛਿੰਦੇ ਪੁੱਤ ਜੋਗਾ ਹੁਸਨ ਦੇ ਸਮੁੰਦਰ ਵਿੱਚੋਂ ਕੋਈ ਐਸਾ ਮੋਤੀ ਚੁਣ ਕੇ ਲਿਆਊਂ ਕਿ ਲੋਕ ਅੱਡੀਆਂ ਚੁੱਕ-ਚੁੱਕ ਵੇਖਦੇ ਰਹਿ ਜਾਇਆ ਕਰਨਗੇ। ਫਿਰ ਵਿਆਹ ਤੋਂ ਕੁਝ ਦੇਰ ਮਗਰੋਂ ਹੀ ਨੁਕਸ ਨਿਕਲਣੇ ਸ਼ੁਰੂ ਹੋ ਗਏ। ਅਕਸਰ ਹੀ ਸਹਿਜ ਸੁਭਾਅ ਉਸ ਨੂੰ ਆਖ ਦਿਆ ਕਰਦੀ, ਇਹ ਤੇਰਾ ਪੇਕਾ ਨਹੀਂ, ਸਹੁਰਾ ਘਰ ਏ। ਇੱਥੋਂ ਦੇ ਕਾਇਦੇ ਕਾਨੂੰਨ ਤੇ ਰੀਤੀ ਰਿਵਾਜ ਹਰ ਵੇਲੇ ਜ਼ਿਹਨ ਵਿੱਚ ਰੱਖਣੇ ਤੇਰਾ ਪਹਿਲਾ ਫਰਜ਼ ਏ। ਮੈਨੂੰ ਇਹ ਗੱਲ ਬੁਰੀ ਲੱਗਦੀ, ਪਰ ਸਿੱਧਾ ਕੁਝ ਨਾ ਆਖ ਸਕਦੀ। ਜੇ ਘੁਮਾ ਫਿਰਾ ਕੇ ਆਖਦੀ ਤਾਂ ਅੱਗਿਓਂ ਅੱਥਰੂ ਕਿਰਨੇ ਸ਼ੁਰੂ ਹੋ ਜਾਂਦੇ। ਇਮੋਸ਼ਨਲ ਬਲੈਕਮੇਲਿੰਗ ਬੀਜੀ ਦਾ ਵੱਡਾ ਹਥਿਆਰ ਹੋਇਆ ਕਰਦਾ। ਮੈਂ ਪੋਲੀਟੀਕਲ ਸਾਇੰਸ ਦੀ ਵਿਦਿਆਰਥਣ ਹਰ ਵੇਲੇ ਕੋਈ ਵਿੱਚ ਵਿਚਾਲੇ ਵਾਲਾ ਰਾਹ ਅਪਣਾਇਆ ਕਰਦੀ ਤੇ ਫਿਰ ਦੋਹਾਂ ਦੀ ਸੁਲ੍ਹਾ ਕਰਵਾ ਦਿਆ ਕਰਦੀ। ਫਿਰ ਇੱਕ ਦਿਨ ਬਾਹਰੋਂ ਘਰੇ ਆਈ ਤਾਂ ਮਾਹੌਲ ਕਾਫ਼ੀ ਗਰਮ ਹੋਇਆ ਲੱਗਿਆ। ਇਸ ਤੋਂ ਪਹਿਲਾਂ ਕਿ ਟੈਨਸ਼ਨ ਦੀ ਅਸਲ ਵਜ੍ਹਾ ਪਤਾ ਲੱਗਦੀ, ਮੇਰੀ ਦਾਦੀ ਹੁਰਾਂ ਨੇ ਮਾਤਾ ਜੀ ਨੂੰ ਕੋਲ ਬੁਲਾ ਲਿਆ। ਆਖਣ ਲੱਗੀ, ਬੇਟਾ ਗੱਲ ਸੁਣ, ਜਦੋਂ 25 ਵਰ੍ਹੇ ਪਹਿਲਾਂ ਤੂੰ ਇਸ ਘਰੇ ਵਿਆਹੀ ਆਈ ਸੈਂ ਤਾਂ ਤੂੰ ਵੀ ਮੇਰੀ ਨਹੀਂ, ਮੇਰੇ ਪੁੱਤ ਦੀ ਹੀ ਪਸੰਦ ਸੀ, ਪਰ ਮੈਂ ਤੈਨੂੰ ਧੀ ਬਣਾ ਕੇ ਸਦਾ ਲਈ ਅਪਣਾ ਲਿਆ। ਸੋ ਮੈਂ ਚਾਹੁੰਦੀ ਹਾਂ ਕਿ ਤੂੰ ਵੀ ਸੁਖਰਾਜ ਦੀ ਨਾਲ ਦੀ ਨੂੰ ਉਂਝ ਹੀ ਅਪਣਾ ਲਵੇਂ, ਜਿੱਦਾਂ ਇੱਕ ਦਿਨ ਮੈਂ ਤੈਨੂੰ ਆਪਣੇ ਸੀਨੇ ਨਾਲ ਲਾਇਆ ਸੀ। ਨਾਲੇ ਇੰਨੀ ਗੱਲ ਯਾਦ ਰੱਖੀਂ ਕਿ ਇਹ ਸਿਰਫ਼ ਉਸਦਾ ਹੀ ਨਹੀਂ, ਮੇਰਾ ਤੇ ਤੇਰਾ ਦੋਹਾਂ ਦਾ ਵੀ ਸਹੁਰਾ ਘਰ ਏ। ਇਹ ਗੱਲ ਵੱਖਰੀ ਹੈ ਕਿ ਕੋਈ ਪਹਿਲਾਂ ਆਇਆ ਤੇ ਕੋਈ ਬਾਅਦ ਵਿੱਚ। ਮੈਂ ਆਪਣੀ ਦਾਦੀ ਨੂੰ ਪਹਿਲੀ ਵਾਰ ਮਾਂ ਨਾਲ ਇੰਜ ਇਸ ਲਹਿਜ਼ੇ ਵਿੱਚ ਗੱਲ ਕਰਦਿਆਂ ਵੇਖਿਆ। ਭਾਵੇਂ ਅੱਜ ਦਾਦੀ ਨੂੰ ਗਿਆਂ ਕਿੰਨੇ ਵਰ੍ਹੇ ਹੋ ਗਏ, ਪਰ ਘਰ ਵਿੱਚ ਕਦੀ ਵੀ ਕੋਈ ਉੱਚੀ ਨੀਵੀਂ ਨਹੀਂ ਹੋਈ। ਪਿਛਲੀ ਵਾਰ ਜਦੋਂ ਘਰੇ ਗਈ ਤਾਂ ਵੇਖਿਆ, ਦੋਵੇਂ ਨੂੰਹ ਸੱਸ ਨਿੱਘੇ ਥਾਂ ਬੈਠ ਸਾਸ ਵੀ ਕਭੀ ਬਹੂ ਥੀ ਵਾਲਾ ਸੀਰੀਅਲ ਵੇਖ ਰਹੀਆਂ ਸਨ। ਸੋ ਦੋਸਤੋ, ਇਹ ਅਸਲ ਵਾਪਰੀ ਸਾਂਝੀ ਕਰਨ ਦਾ ਮਕਸਦ ਸਿਰਫ ਇਹ ਦੱਸਣਾ ਹੈ ਕਿ ਇਹ ਜ਼ਿੰਦਗੀ ਇਨਸਾਨ ਨੂੰ ਹਰ ਹਾਲ ਵਿੱਚ ਕੱਟਣੀ ਹੀ ਪੈਂਦੀ ਹੈ, ਹੱਸਦਿਆਂ ਵੀ ਤੇ ਰੋਂਦਿਆਂ ਵੀ। ਫਿਰ ਕਿਉਂ ਨਾ ਗਲ ਪਿਆ ਇਹ ਢੋਲ ਨਿੱਕੀਆਂ ਨਿੱਕੀਆਂ ਜਿੱਤਾਂ ਹਾਰਾਂ ਤੇ ਨਫੇ ਨੁਕਸਾਨ ਵਾਲੇ ਹਿਸਾਬ ਕਿਤਾਬ ਇੱਕ ਪਾਸੇ ਰੱਖ ਕੇ ਖੁਸ਼ੀ-ਖੁਸ਼ੀ ਵਜਾਇਆ ਜਾਵੇ। ਕਿਉਂਕਿ ਕਿਸੇ ਸਹੀ ਆਖਿਆ ਹੈ ਕਿ ਜ਼ਿੰਦਗੀ ਦੇ ਸਫ਼ਰ ਨੂੰ ਸਵਰਗ ਬਣਾਉਣਾ ਬੰਦੇ ਦੇ ਖੁਦ ਆਪਣੇ ਹੱਥ ਵੱਸ ਹੁੰਦਾ ਹੈ, ਪਰ ਇਸ ਨੂੰ ਅਮਲੀ ਜਾਮਾ ਪਹਿਨਾਉਣ ਲਈ ਕੁਝ ਤਿਆਗ ਕਰਨੇ ਪੈਂਦੇ ਨੇ, ਕੁਝ ਗੱਲਾਂ ਨਜ਼ਰਅੰਦਾਜ਼ ਕਰਨੀਆਂ ਪੈਂਦੀਆਂ ਨੇ ਤੇ ਕੁਝ ਮਿੱਤਰ ਪਿਆਰਿਆਂ ਨੂੰ ਹਉਮੈ ਵਾਲਾ ਕੋਠਾ ਢਾਹ ਕੇ ਬਿਨਾਂ ਸ਼ਰਤ ਮੁਆਫ਼ ਵੀ ਕਰਨਾ ਪੈਂਦਾ ਹੈ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।